ਇਹ ਪੱਕਾ ਮੋਰਚਾ ਹੋਊਗਾ। ਇਹ ਦਿਨਾਂ ਦੁਨਾਂ ਦੀ ਕੋਈ ਨਹੀਂ, ਇਹ ਦਿਨ ਦੁਨ ਤਾਂ ਸਰਕਾਰ ਦੱਸੇ ਵੀ ਕਿੰਨਾ ਚਿਰ ਭਾਲਣਾ ਉਹਨਾਂ, 2 ਮਹੀਨੇ ਭਾਲਣਾ, ਮਹੀਨਾ ਭਾਲਣਾ, ਸਾਲ ਭਾਲਣਾ, ਇਹ ਤਾਂ ਸਰਕਾਰ ਫੈਸਲਾ ਕਰੂਗੀ।
Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਕਿਸਾਨ 13 ਫਰਵਰੀ ਨੂੰ ਦਿੱਲੀ ਵੱਲ ਇੱਕ ਵਾਰ ਫੇਰ ਤੋਂ ਕੂਚ ਕਰਨ ਜਾ ਰਹੇ ਨੇ। ਅੱਜ ਇਹ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਫੈਸਲੇ ਲਿੱਤੇ ਗਏ ਨੇ ਵੀ 13 ਤਰੀਕ ਨੂੰ ਕੀ ਕੁਝ ਰਹੂਗਾ। ਸਾਡੇ ਨਾਲ ਇਸ ਵਕਤ Sarwan ਸਿੰਘ Pandher ਜੀ ਮੌਜੂਦ ਨੇ। ਪੰਧੇਰ ਸਾਹਿਬ, ਆਪਾਂ ਗੱਲ ਕਰੀਏ ਤਾਂ ਜਿਹੜੇ ਕਿਸਾਨ 13 ਤਰੀਕ ਨੂੰ ਦਿੱਲੀ ਵੱਲ ਕੂਚ ਕਰਨਗੇ, ਇਸ ਵਾਰ ਕੀ ਰਣਨੀਤੀ ਰਹੂਗੀ? ਕਹਿ ਸਕਦੇ ਹਾਂ ਵੀ ਜੋ 2020 ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ, ਵੀ ਉਸ ਤੋਂ ਜ਼ਿਆਦਾ ਇਹ ਇਸ ਵਾਰ ਤੇਜ਼ ਹੋਊਗਾ ਇਹ ਅੰਦੋਲਨ?
ਕਿਉਂ ਨਹੀਂ? ਦੇਖੋ, ਜਦੋਂ ਦਾ ਦਿੱਲੀ ਅੰਦੋਲਨ ਖਤਮ ਹੋਇਆ ਵਾ, ਲੋਕਾਂ ਦੀਆਂ ਸਮੱਸਿਆਵਾਂ ਹੋਰ ਵੱਧ ਗਈਆਂ ਨੇ। ਜਦੋਂ ਲੋਕਾਂ ਦੀਆਂ ਸਮੱਸਿਆਵਾਂ ਵਧੀਆਂ ਨੇ ਤਾਂ ਫਿਰ ਅੰਦੋਲਨ ਵੀ ਤੇ ਵੱਡਾ ਹੀ ਹੋਊਗਾ। ਜੇ ਤਾਂ ਦਿੱਲੀ ਦੇ ਅੰਦੋਲਨ ਤੋਂ ਬਾਅਦ ਸਮੱਸਿਆ ਖਤਮ ਹੋ ਜਾਂਦੀਆਂ, ਸੋ ਸਮੱਸਿਆ ਵਧੀਆਂ ਨੇ, ਸੰਕਟ ਸਾਡੇ ਸਾਹਮਣੇ ਹੋਰ ਗਹਿਰਾ ਹੋਇਆ, ਇਸ ਕਰਕੇ ਸਾਨੂੰ ਲੱਗਦਾ ਵੀ ਉਹਦੇ ਨਾਲੋਂ ਵੱਡਾ ਅੰਦੋਲਨ ਹੋਊਗਾ।
ਜਿਹੜੇ ਇਸ ਵਾਰ 13 ਤਰੀਕ ਨੂੰ ਇੱਕ ਅੰਦੋਲਨ ਹੋਣ ਜਾ ਰਿਹਾ ਹੈ, ਇਕੱਠੇ ਹੋਣਗੇ, ਕੀ ਰਣਨੀਤੀ ਕੀ ਰਹੂਗੀ? ਕਿਸਾਨ ਕਿੱਥੇ ਇਕੱਠੇ ਹੋਣਗੇ, ਕਿੱਥੋਂ ਦੀ ਫਿਰ ਕੂਚ ਦਿੱਲੀ ਵੱਲ ਕਰਨਗੇ, ਵੀ ਪਹਿਲਾਂ ਪਲੈਨਿੰਗ ਕੀ ਰਹੂਗੀ? ਆਪਾਂ ਸ਼ੁਰੂਆਤ ਦੀ ਗੱਲ ਕਰੀਏ।
ਹਾਂ, ਦੇਖੋ, ਇਹ ਸਾਰਾ ਕੁਝ ਪਹਿਲੋਂ ਵੀ ਚੱਲਣ ਦਾ ਪਲਾਨ ਆ ਸਕਦਾ। ਸੋ ਇਸ ਕਰਕੇ ਸਾਰੀ ਪਲੈਨਿੰਗ, ਕਿਹੜੇ ਬਾਰਡਰਾਂ ਤੇ ਅਸੀਂ ਇੰਟਰ ਕਰਾਂਗੇ, ਕਿੱਧਰ ਨੂੰ ਰੂਟ ਪਲਾਨ ਹੋਊਗਾ, ਇਹ ਸਾਰੇ ਬਾਰੇ ਦੋਵਾਂ ਫੋਰਮਾਂ ਦੀ ਸਹਿਮਤੀ ਬਣਨੀ ਅਜੇ ਬਾਕੀ ਹੈਗੀ ਆ। ਤੋ ਇਹ ਆਪਣੀਆਂ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਸਾਰਾ ਕੁਝ ਤੈਅ ਕਰਕੇ ਅਸੀਂ ਤੁਹਾਡੀ ਪ੍ਰੈਸ ਦੇ ਸਾਹਮਣੇ ਰੱਖਾਂਗੇ।
ਅੱਜ ਦੀ ਇਸ ਮੀਟਿੰਗ ਵਿੱਚ ਕੀ ਕੁਝ ਮੁੱਦੇ ਰੱਖੇ ਗਏ ਨੇ? ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕਿਆ ਕੁਝ ਕਾਰਨ ਸੀਗਾ ਅੱਜ?
ਦੇਖੋ, ਇੱਕ ਤਾਂ ਆਪਾਂ ਬੁੱਧੀਜੀਵੀਆਂ ਨਾਲ ਸੰਵਾਦ ਕਰਨਾ ਸੀ ਵੀ ਜਿਹੜੇ ਅਸੀਂ ਮੰਗ ਪੱਤਰ ਬਣਾਇਆ ਹੈਗਾ ਵੀ ਉਹ ਠੀਕ ਹੈਗਾ, ਉਹਦੇ ਚ ਕੋਈ ਵਾਧ ਘੱਟ ਕਰਨ ਦੀ ਲੋੜ ਹੈਗੀ ਆ, ਤੁਹਾਡੀਆਂ ਸੁਜੈਸ਼ਨਾਂ ਕੀ ਹੈਗੀਆਂ, ਤਾਂ ਉੱਤੇ ਸਹਿਮਤੀ ਬੁੱਧੀਜੀਵੀਆਂ ਲਵਾਈ ਆ। ਬਹੁਤ ਸਾਰੇ ਹੋਰ ਨਵੇਂ ਸੁਝਾਅ ਆਏ ਨੇ, ਚਰਚਾ ਕੀਤੀ ਹੈ ਵੀ ਅਸੀਂ ਜਦੋਂ ਲੋਕਾਂ ਦੇ ਵਿੱਚ ਗੱਲ ਰੱਖੀਏ ਤੇ ਕੋਈ ਗੱਲ ਢਿੱਲੀ ਨਾ ਜਾਵੇ, ਤਾਂ ਉਹ ਇਹ ਸਾਰੀ ਗੱਲਬਾਤ ਹੋਈ ਆ, ਸਾਰੀ ਸਹਿਮਤੀ ਬਣੀ ਆ, ਕੋਈ ਨਵੇਂ ਨੁਕਤੇ ਆਏ ਆ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਤੇ ਆਪਣੇ ਫੋਰਮਾਂ 'ਚ ਵਿਚਾਰ ਕਰਕੇ ਕਿਹੜੇ ਨੁਕਤੇ ਹੋਰ ਉਭਾਰਨੇ ਚਾਹੀਦੇ, ਕਿਹੜੇ ਕਿਹੜੇ ਪੱਖ ਨਿਖਰ ਕੇ ਆਉਣੇ ਚਾਹੀਦੇ ਤੇ ਚਰਚਾ ਕਰਨੀ ਅਸੀਂ।
ਪੰਧੇਰ ਸਾਹਿਬ, ਤੁਸੀਂ ਹਾਲ ਹੀ ਹੁਣੀ ਕੋਈ ਗੱਲ ਕਹੀਏ ਵੀ do and die ਵਾਲੀ ਸਥਿਤੀ ਬਣ ਚੁੱਕੀ ਹੈ ਕਿਸਾਨਾਂ ਲਈ, ਕੀ ਇਹੋ ਜਿਹਾ ਕੀ ਕੁਛ ਹੈ ਵੀ ਸਰਕਾਰ ਲਗਾਤਾਰ ਕਿਸਾਨਾਂ ਕਿ ਮੀਟਿੰਗਾਂ ਦਾ ਦੌਰ ਵੀ ਚੱਲਦਾ ਹੈ, ਪਿਛਲੀ ਵਾਰ ਵੀ ਹੋਇਆ, ਇਹੋ ਜਿਹੀ ਕੀ ਸਥਿਤੀ ਵੀ do and die ਦਾ ਹੁਣ ਸਥਿਤੀ ਕਿਸਾਨਾਂ ਦੇ ਬਣੀ ਹੋਈ ਹੈ?
ਦੇਖੋ, ਅਜਿਹੀ ਹੈ ਵੀ ਦੇਖੋ, ਜਦੋਂ ਤੁਹਾਨੂੰ ਨਜ਼ਰ ਆ ਰਿਹਾ ਵੀ ਓਡੀ ਤਲਵਾਰ ਸਾਡੇ ਸਿਰ ਤੇ ਲਮਕ ਰਹੀ ਆ ਜਿੱਡੀ ਤਲਵਾਰ ਪਹਿਲੋਂ ਲਮਕਦੀ ਸੀ, ਵੀ ਖੇਤੀ ਮੰਡੀ ਜਿਹੜੀਆਂ ਬਾਹਰੋਂ ਖੇਤੀ ਦੀਆਂ ਜਿੰਸਾਂ ਮੰਗਾਈਆਂ ਜਾ ਰਹੀਆਂ, ਇਹਦੇ ਨਾਲ ਸਾਡੀ ਖੇਤੀ ਮੰਡੀ ਤਬਾਹ ਹੋਣੀ ਆ। ਤੋਂ ਜਿਹੜੀ ਆਇਕਰ ਡਿਊਟੀ ਆ ਉਹ ਖਤਮ ਕੀਤੀ ਜਾ ਰਹੀ ਆ। ਉਹਨਾਂ ਫੈਸਲਾ ਕਰ ਲਿਆ, ਇਲੈਕਸ਼ਨ ਹੀ ਉਹਨਾਂ ਸਾਹਮਣੇ ਵੱਡਾ ਡਿੱਕਾ ਵਾ। ਔਰ ਇਹ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਮੱਦ ਕੱਢਣਾ ਚਾਹੁੰਦੇ ਨੇ ਵੀ ਜਿਹੜੀ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਵੀ ਜ਼ਮੀਨ ਖੋਈ ਜਾ ਸਕਦੀ ਆ। ਤਾਂ ਇਹ ਦੋਵੇਂ ਗੱਲਾਂ ਓਡੀ ਦੀਆਂ ਵੱਡੀਆਂ ਨੇ ਜਿੱਡੀਆਂ ਵੱਡੀਆਂ ਪਹਿਲੋਂ ਸੀ। ਤਾਂ ਇਸ ਕਰਕੇ ਕਰੋ ਮਰੋ ਦੀ ਪ੍ਰਸਥਿਤੀ ਹੁੰਦੀ ਆ ਵੀ ਜਦੋਂ ਜਿਹੜੇ ਵਾਅਦੇ ਕੀਤੇ ਸੀ, ਵਾਅਦਾ ਤੇ ਇਹ ਸੀ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦਵਾਂਗੇ, ਉਲਟਾ ਇਹ ਫੈਸਲਾ ਕਰ ਲਿਆ ਵੀ ਖੇਤੀ ਮੰਡੀ ਤੋੜਨੀ ਆ। ਤਾਂ ਇਹਨਾਂ ਹਾਲਾਤਾਂ 'ਚੋਂ ਇਹੀ ਰਾਹ ਬਚਦਾ ਹੈਗਾ ਵੀ ਅਸੀਂ ਇਸ ਕਿਸਮ ਦੇ ਫੈਸਲੇ ਕਰਕੇ ਦਿੱਲੀ ਨੂੰ ਕੂਚ ਕਰੀਏ।
ਸਭ ਜਿਹੜਾ ਇਸ ਵਾਰ ਦਾ ਅੰਦੋਲਨ ਰਹੂਗਾ, ਕਿੰਨੇ ਕੁ ਦਿਨ ਦਾ ਕਹਿ ਚੱਲੀਏ, ਕਿੰਨੇ ਕੁ ਦਿਨ ਦੀ ਤਿਆਰੀ ਰਹੂਗੀ ਇਸ ਵਾਰ?
ਇਹ ਪੱਕਾ ਮੋਰਚਾ ਹੋਊਗਾ ਜੀ, ਇਹ ਦਿਨਾਂ ਦੁਨਾਂ ਦੀ ਕੋਈ ਨਹੀਂ। ਇਹ ਦਿਨ ਨੂੰ ਤਾਂ ਸਰਕਾਰ ਦੱਸੇ ਵੀ ਕਿੰਨਾ ਚਿਰ ਭਾਲਣਾ ਉਹਨਾਂ, 2 ਮਹੀਨੇ ਭਾਲਣਾ, ਮਹੀਨਾ ਭਾਲਣਾ, ਸਾਲ ਭਾਲਣਾ, ਇਹ ਤਾਂ ਸਰਕਾਰ ਫੈਸਲਾ ਕਰੂਗੀ। ਤੇ ਜਦੋਂ ਤੱਕ ਕੋਈ ਖੇਤੀ ਸੰਕਟ ਦਾ ਕੋਈ ਠੋਸ ਹੱਲ ਨਹੀਂ ਹੁੰਦਾ, ਆਪਾਂ ਲੜਾਈ ਲੜਾਂਗੇ।
ਸਰ, ਬਲਵੀਰ ਸਿੰਘ ਰਾਜੇਵਾਲ 18 ਤਰੀਕ ਨੂੰ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਕੀ ਕਿਸਾਨ, ਸਵਾਲ ਹਮੇਸ਼ਾ ਇਹੀ ਉੱਠਦਾ ਹੈ ਵੀ ਕਿਸਾਨ ਇਕੱਠੇ ਹੋ ਕੇ ਕਿਉਂ ਨਹੀਂ ਹੁਣ ਫੇਰ ਤੋਂ ਇੱਕ ਵਾਰੀ ਮੰਚ ਤੇ ਆਉਂਦੇ? ਕਿਉਂ? ਕਿਉਂਕਿ ਮੁੱਦੇ ਕੇਂਦਰ ਸਰਕਾਰ ਦੇ ਖਿਲਾਫ ਨੇ, ਕੇਂਦਰ ਸਰਕਾਰ ਦਾ ਘਿਰਾਓ ਕਰਦੇ, ਪਰ ਅੱਡ ਅੱਡ ਹੋ ਕੇ ਕਿਉਂ ਚੱਲਦੇ ਹੋ?
ਦੇਖੋ, ਇਹਦੇ ਤੇ ਕੱਲ ਇੱਥੇ ਹੈਗੀ ਆ ਆਪਣੀ ਕਨਵੈਨਸ਼ਨ, ਇਹ ਸਾਰੇ ਮੁੱਦੇ ਤੇ ਕੱਲ ਕਲੈਰੀਫਿਕੇਸ਼ਨ ਤੁਹਾਨੂੰ ਆ ਜਾਊਗਾ। ਮੈਨੂੰ ਲੱਗਦਾ ਵੀ ਅਜਿਹੇ ਮੁੱਦੇ ਤੋਂ ਬਚਣਾ ਚਾਹੀਦਾ ਜਿਹੜੇ ਭਾਜਪਾ ਦਾ ਹੱਥ ਵਟਾਉਣ ਜਾਂ ਸੂਬਿਆਂ ਵਿੱਚ ਪਾਟਕ ਪਾਉਣ, ਇਹਦੇ ਬਾਰੇ ਕੱਲ ਕਲੀਅਰ ਬੋਲਾਂਗੇ।
ਇੱਕ ਪੰਧੇਰ ਸਾਹਿਬ, ਦਰਸ਼ਨਪਾਲ ਸਿੰਘ ਨੂੰ ਮਾਓਵਾਦੀ ਸੰਗਠਨ ਚੋਂ ਬਾਹਰ ਕੱਢ ਦਿੱਤਾ ਗਿਆ, ਇਹ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਤਾਂ ਉਹ ਦੱਸ ਸਕਦੇ, ਮੈਨੂੰ ਉਹਨਾਂ ਬਾਰੇ ਨਹੀਂ ਇਹ ਗੱਲ ਦਾ ਪਤਾ ਵੀ ਕਿਹੜੇ ਸੰਗਠਨ 'ਚ ਕੰਮ ਕਰਦੇ ਸੀ, ਕਿੱਥੋਂ ਬਾਹਰ ਕੱਢਿਆ, ਤਾਂ ਦਰਸ਼ਨਪਾਲ ਜੀ ਵੱਧ ਦੱਸ ਸਕਦੇ।
ਕਿਉਂਕਿ ਉਹਨਾਂ ਦਾ ਉਸ ਜਿਹੜੇ ਸੰਗਠਨ 'ਚ ਪ੍ਰੈਸ ਨੋਟ ਆਈ ਹੈ, ਉਸ 'ਚ ਉਹਨਾਂ ਦਾ ਕਹਿੰਦੇ ਕੋਡ ਨੇਮ ਜੋਸਫ ਸੀਗਾ। ਜੋਸਫ ਨਾਮ ਤੋਂ ਵੀ ਜੋ ਗਤੀਵਿਧੀਆਂ ਹੋ ਰਹੀ ਸੀ, ਉਸ ਦੇ ਕਾਰਨ ਉਹਨੂੰ ਪਾਰਟੀ ਬਾਹਰ ਕੀਤਾ ਗਿਆ। ਹਾਲਾਂਕਿ ਕਿਸਾਨ ਤਾਂ ਸਾਰੇ ਇਕੱਠੇ ਨੇ, ਪਰ ਇਸ ਤਰ੍ਹਾਂ ਦੀ ਨਾਮ ਆਣਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਕਹਿ ਸਕਦੇ ਢਾਹ ਲੱਗ ਸਕਦੀ ਹੈ।
ਹਾਂ, ਦੇਖੋ, ਪਹਿਲੀ ਗੱਲ ਤੇ ਮੈਨੂੰ ਇਹਦੀ ਇਨਫੋਰਮੇਸ਼ਨ ਬਾਰੇ ਕੋਈ ਪਤਾ ਨਹੀਂ ਹੈ। ਇਹ ਤਾਂ ਉਹ ਵੱਧ ਦੱਸ ਸਕਦੇ ਆ ਵੀ ਉਹ ਕਿੱਥੇ ਕੰਮ ਕਰਦੇ ਸੀ, ਕਿਉਂ ਕਰਦੇ ਸੀ, ਤਾਂ ਜਾਂ ਉਹਨਾਂ ਬਾਰੇ ਜਿਹੜੀ ਗੱਲ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਉਹ ਜਵਾਬ ਦੇਣਗੇ, ਫੇਰ ਹੀ ਕੋਈ ਕਮੈਂਟ ਹੋ ਸਕਦਾ। ਅਸਲ ਮੈਨੂੰ ਜਾਣਕਾਰੀ ਨਹੀਂ ਹੈ ਇਸ ਮਸਲੇ ਬਾਰੇ।
ਫਿਰ ਸਾਹਿਬ, ਇੱਕ ਆਖਰ ਦੇ ਵਿੱਚ ਜਿਵੇਂ ਹੁਣ ਦਿੱਲੀ ਵੱਲ ਕੂਚ ਕਰ ਰਹੇ ਨੇ, ਤਾਂ ਕੀ ਕੁਝ ਰਹਿ ਸਕਦਾ ਹੈ ਇਸ ਅੰਦੋਲਨ ਜਿਹੜਾ ਤੁਸੀਂ ਕਹਿ ਰਹੇ ਹੋ ਅਣਮਿੱਥੇ ਸਮੇਂ ਲਈ ਹੋਊਗਾ, ਕੋਈ ਇਹਦੀ ਸਮਾਂ ਨਹੀਂ ਹੋਊਗਾ, ਰਾਸ਼ਨ ਪਾਣੀ ਵੀ ਤਿਆਰ ਹੈ। ਪਿਛਲੀ ਵਾਰ ਮੋਹਾਲੀ ਵੀ ਮੋਰਚਾ ਲੱਗਿਆ ਸੀਗਾ, ਹੁਣ 18 ਨੂੰ ਰਾਜੇਵਾਲ ਸਾਹਿਬ ਲਾਣਗੇ, ਤੁਸੀਂ ਦਿੱਲੀ ਲਾਉਂਗੇ। ਸਰਕਾਰਾਂ ਨਾਲ 2020 ਦੇ ਵਿੱਚ ਵੀ ਮੀਟਿੰਗਾਂ ਹੋਈ ਸੀਗਾ, ਮੰਨ ਵੀ ਲਈਆਂ ਸੀਗੀਆਂ, ਗੱਲਾਂ ਵੀ ਮੰਨ ਲਈਆਂ ਸੀਗੀਆਂ, ਵਾਪਸ ਆ ਗਏ। ਪਰ ਫਿਲਹਾਲ ਦੀ ਗੱਲ ਕਰੀਏ ਤਾਂ ਕਿਹੜੇ ਮੁੱਦੇ ਇਹੋ ਜਿਹੇ ਰਹਿ ਗਏ ਸੀਗੇ ਵੀ ਜਿਹਦੇ ਕਾਰਨ ਦੁਬਾਰਾ ਮੋਰਚਾ ਲੱਗ ਰਿਹਾ?
ਦੇਖੋ, ਮੁੱਦੇ ਤਾਂ ਰਹਿ ਗਏ ਸੀ, ਸਰਕਾਰ ਨੇ ਚਿੱਠੀ ਲਿਖ ਕੇ ਗੱਲ ਮੰਨ ਲਈ ਸੀ, ਚਿੱਠੀ ਜਿਹੜੀ 9 ਦਸੰਬਰ ਨੂੰ ਆਈ ਆ ਵੀ ਅਸੀਂ ਕਮੇਟੀ ਬਣਾ ਕੇ ਤੁਹਾਡਾ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਦਾਂਗੇ, ਇਹ ਪੋਲੂਸ਼ਨ ਐਕਟ ਵਿੱਚੋਂ ਕਿਸਾਨ ਬਾਹਰ ਕੱਢਾਂਗੇ, ਬਿਜਲੀ ਸੰਸ਼ੋਧਨ ਬਿੱਲ ਨਹੀਂ ਲੈ ਕੇ ਆਵਾਂਗੇ, ਜੇ ਲਿਆਵਾਂਗੇ ਤੇ ਲੋਕਾਂ ਨੂੰ ਪੁੱਛਾਂਗੇ, ਇਹ ਤੋਂ ਅਗਾਂਹ ਲਖੀਮਪੁਰ ਖੀਰੀ ਦਾ ਇਨਸਾਫ ਦਿੱਤਾ ਜਾਊਗਾ ਔਰ ਦਿੱਲੀ ਦੇ ਜਿਹੜੇ ਕੇਸ ਪਾਏ ਉਹ ਵਾਪਸ ਕੀਤੇ ਜਾਣਗੇ। ਇਹ ਜਿਹੀਆਂ ਗੱਲਾਂ ਹੋਈਆਂ ਸੀ, ਪਰ ਉਹ ਮੁੱਕਰ ਗਈ ਆ। ਤੇ ਫਿਰ ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਇਹਨੂੰ ਲਾਗੂ ਕਰਾਉਣਾ ਤੇ ਸਾਡਾ ਹੁਣ ਇਹ ਮੰਗ ਨਹੀਂ ਰਹਿ ਗਈ, ਸਰਕਾਰ ਦੀ ਮੰਨੀ ਹੋਈ ਮੰਗ ਅਸੀਂ ਲਾਗੂ ਕਰਾਉਣ ਚੱਲੇ। ਇਹ ਸਾਡਾ ਮੁੱਢਲਾ ਫਰਜ਼ ਬਣਦਾ ਵੀ ਜਿਹੜੀ ਗੱਲ ਸਰਕਾਰ ਨੇ ਮੰਨ ਲਈ ਆ ਉਹ ਲੋਕਾਂ ਦੇ ਪ੍ਰੈਸ਼ਰ ਨਾਲ ਹੁਣ ਲਾਗੂ ਕਰਾਈ ਜਾਵੇ।
ਕਹਿ ਸਕਦੇ ਵੀ ਇਸ ਵਾਰ ਵੀ ਮਨਾ ਕੇ ਵਾਪਸ ਪੰਜਾਬ ਨੂੰ ਪਰਤਣਗੇ ਕਿਸਾਨ?
ਨਹੀਂ, ਠੋਸ ਹੱਲ ਕਰਾਵਾਂਗੇ ਜੀ, ਬਿਲਕੁਲ ਪੱਕਾ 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 ਮੋਰਚਾ।
ਪੱਕਾ ਹੀ ਪੱਕਾ ਹੋਊਗਾ।
ਤਾਂ ਸਾਡੇ ਨਾਲ ਕਿਸਾਨ ਆਗੂ Sarwan Singh Pandher ਵੀ ਮੌਜੂਦ ਸੀ। ਤਾਂ ਸਾਫ਼ ਤੌਰ ਤੇ ਗੱਲ ਕਹੀਏ, 17 ਜਿਹੜਾ 13 ਫਰਵਰੀ ਨੂੰ ਦਿੱਲੀ ਵਿੱਚ ਮੋਰਚਾ ਲੱਗਣ ਜਾ ਰਿਹਾ ਹੈ, ਉਹਦੀਆਂ ਤਿਆਰੀਆਂ ਪੂਰੀਆਂ ਨਾਲ ਹੋ ਚੁੱਕੀਆਂ ਨੇ ਤੇ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰਕੇ ਹੀ ਰਹਿਣਗੇ ਇਸ ਵਾਰ। ਚੰਡੀਗੜ੍ਹ ਤੋਂ ਅਭਿਸ਼ੇਕ ਮਹਿੰਦੀ ਦੀ ਰਿਪੋਰਟ, Punjab Tak।